ਗੁੱਡੀਏ ਬੂ ਗੁੱਡੀਏ, ਹਾਏ ਗੁੱਡੀਏ ਬੂ ਗੁੱਡੀਏ, ਹਾਏ ਗੁੱਡੀਏ ਬੂ ਗੁੱਡੀਏ, ਹਾਏ।
ਤਪਦੀ ਗਰਮੀ ਨੇ ਲੋਕਾਂ ਨੂੰ ਕਰਵਾਇਆ ਪੰਜਾਬੀ ਪੁਰਾਣਾ ਸੱਭਿਆਚਾਰ ਯਾਦ। ਪਿੰਡ ਦੀਆਂ ਔਰਤਾਂ ਅਤੇ ਕੁੜੀਆਂ ਨੇ ਸੂਏ ਕੰਡੇ ਫੂਕੀ ਗੁੱਡੀ। ਰੱਬਾ ਰੱਬਾ ਮੀਂਹ ਬਰਸਾ ਸਾਡੀ ਕੋਠੀ ਦਾਣੇ ਪਾ, ਅਜਿਹੇ ਗੀਤ ਗਾ ਕੇ ਇੰਦਰ ਦੇਵਤਾ ਨੂੰ ਮਨਾਇਆ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਜਿੱਥੇ ਹੀ ਅੱਗ ਵਰਾਉਂਦੀ ਗਰਮੀ ਨੇ ਲੋਕਾਂ ਦੇ ਵੱਟ ਕੱਢ ਕੇ ਰੱਖ ਦਿੱਤੇ, ਤਾਂ ਉੱਥੇ ਹੀ ਇਸ ਤਪਦੀ ਗਰਮੀ ਨੇ ਲੋਕਾਂ ਨੂੰ ਮੁੜ ਤੋਂ ਪੁਰਾਣਾ ਪੰਜਾਬੀ ਸੱਭਿਆਚਾਰ ਯਾਦ ਕਰਵਾ ਦਿੱਤਾ। ਜੀ ਹਾਂ, ਕੁਝ ਖਾਸ ਤਸਵੀਰਾਂ ਸਾਹਮਣੇ ਆਈਆਂ ਨੇ ਪੁਰਾਤਨ ਸੱਭਿਆਚਾਰ ਦੀਆਂ ਕਿ ਮੁੜ ਤੋਂ ਉਹ ਸੱਭਿਆਚਾਰ ਦੁਹਰਾਇਆ ਜਾ ਰਿਹਾ ਹੈ ਪੰਜਾਬ ਦੇ ਵਿੱਚ। ਤਾਂ ਦੱਸਦੇ ਕਿ ਭਵਾਨੀਗੜ੍ਹ ਦਾ ਇੱਕ ਪਿੰਡ ਹੈ, ਜਿੱਥੇ ਕਿ ਪਿੰਡ ਦੀਆਂ ਔਰਤਾਂ ਅਤੇ ਕੁੜੀਆਂ ਨੇ ਇਕੱਠਿਆਂ ਹੋ ਕੇ ਗੁੱਡੀ ਫੂਕੀ ਹੈ, ਜੋ ਕਿ ਪੁਰਾਣੇ ਸਮੇਂ ਦੇ ਵਿੱਚ ਇਹ ਸਭ ਕੁਝ ਦੇਖਣ ਨੂੰ ਮਿਲਦਾ ਸੀ। ਜਦੋਂ ਮੀਂਹ ਨਹੀਂ ਸੀ ਕਈ ਕਈ ਦਿਨ ਪੈਂਦੇ, ਤਾਂ ਪਿੰਡ ਦੀਆਂ ਔਰਤਾਂ ਅਤੇ ਕੁੜੀਆਂ ਇਕੱਠੀਆਂ ਹੋ ਕੇ ਨਹਿਰ ਜਾਂ ਸੂਏ ਕੰਢੇ ਤੇ ਜਾ ਕੇ ਗੁੱਡੀ ਫੂਕਦੀਆਂ। ਉਸ ਤੋਂ ਬਾਅਦ ਨਹਿਰ ਦੇ ਵਿੱਚ ਇਸ਼ਨਾਨ ਕਰਕੇ ਉੱਥੇ ਹੀ ਕੁਝ ਮਿੱਠਾ ਬਣਾਇਆ ਜਾਂਦਾ ਸੀ ਅਤੇ ਆਪਸ ਦੇ ਵਿੱਚ ਵੰਡਿਆ ਜਾਂਦਾ ਸੀ। ਤਾਂ ਇਸੇ ਤਰ੍ਹਾਂ ਹੀ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਭਵਾਨੀਗੜ੍ਹ ਦੇ ਪਿੰਡ ਤੋਂ, ਜਿੱਥੇ ਕਿ ਪਿੰਡ ਦੀਆਂ ਔਰਤਾਂ ਤੇ ਕੁੜੀਆਂ ਨੇ ਇਕੱਠਿਆਂ ਹੋ ਕੇ ਗੁੱਡੀ ਫੂਕੀ ਹੈ ਤੇ ਨਾਲ ਹੀ ਰੱਬਾ ਰੱਬਾ ਮੀਂਹ ਬਰਸਾ ਸਾਡੀ ਕੋਠੀ ਦਾਣੇ ਪਾ ਅਜਿਹੇ ਗੀਤ ਗਾ ਕੇ ਇੰਦਰ ਦੇਵਤਾ ਨੂੰ ਵੀ ਖੁਸ਼ ਕੀਤਾ।
ਗੁੱਡੀਏ ਹਾਏ ਗੁੱਡੀਏ ਬੂ ਗੁੱਡੀਏ, ਹਾਏ ਗੁੱਡੀਏ ਬੂ ਗੁੱਡੀਏ, ਹਾਏ ਗੁੱਡੀਏ ਤੈਂ ਮਰਨਾ ਸੀ, ਦਲੀਆ ਕਾਹਨੂੰ ਤਰਨਾ ਸੀ। ਜੇ ਗੁੱਡੀਏ ਤੈਂ ਮਰਨਾ ਸੀ, ਦਲੀਆ ਕਾਹਨੂੰ ਤਰਨਾ ਸੀ। ਜੇ ਗੁੱਡੀਏ ਤੈਂ ਮਰਨਾ ਸੀ, ਦਲੀਆ ਕਾਹਨੂੰ ਤਰਨਾ ਸੀ। ਕੁੱਤੀ ਮਰੀ ਜਾਣ ਕੇ, ਆਟਾ ਤਰ ਗਈ ਛਾਣ ਕੇ। ਕੁੱਤੀ ਮਰ ਗਈ ਜਾਣ ਕੇ, ਆਟਾ ਤਰ ਗਈ ਛਾਣ ਕੇ। ਹਾਏ ਗੁੱਡੀਏ, ਹਾਏ ਗੁੱਡੀਏ, ਹਾਏ ਗੁੱਡੀਏ ਬੂ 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 ਗੁੱਡੀਏ, ਹਾਏ ਗੁੱਡੀਏ।
ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਾਰ ਪੰਜਾਬ ਦੇ ਵਿੱਚ ਜਿਹੜੀ ਗਰਮੀ ਪੈ ਰਹੀ ਹੈ, ਜਿਸਨੇ 54 ਸਾਲਾਂ ਦਾ ਰਿਕਾਰਡ ਤੋੜ ਕੇ ਰੱਖ ਦਿੱਤਾ, ਹਰ ਕੋਈ ਇਸ ਗਰਮੀ ਤੋਂ ਪਰੇਸ਼ਾਨ ਹੈ, ਜਿਸ ਦੇ ਚੱਲਦਿਆਂ ਇਸ ਪਿੰਡ ਦੀਆਂ ਔਰਤਾਂ ਨੇ ਅਜਿਹਾ ਸੋਚਿਆ ਕਿ ਜੋ ਪੁਰਾਣੇ ਸਮੇਂ ਦੇ ਵਿੱਚ ਕੀਤਾ ਜਾਂਦਾ ਸੀ ਤਾਂ ਮੁੜ ਤੋਂ ਇਹ ਸੱਭਿਆਚਾਰ ਦੁਹਰਾਇਆ ਜਾਵੇ। ਤਾਂ ਸ਼ਾਇਦ ਇਸ ਸੱਭਿਆਚਾਰ ਬਾਰੇ, ਇਹਨਾਂ ਸਭ ਗੱਲਾਂ ਬਾਰੇ ਤਾਂ ਅੱਜ ਦੀ ਨੌਜਵਾਨ ਪੀੜ੍ਹੀ ਕੁਝ ਵੀ ਨਹੀਂ ਜਾਣਦੀ, ਕਿਉਂਕਿ ਹੁਣ ਤੋਂ ਜੋ ਕਿ ਦੇਖਿਆ ਜਾਵੇ ਅਜਿਹਾ ਕੁਝ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ। ਪਰ ਇਹ ਜੋ ਕਿ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੇ ਕਿ ਸਭ ਨੂੰ ਪੁਰਾਣੀਆਂ ਯਾਦਾਂ ਫਿਰ ਜੋ ਕਿ ਅੱਖਾਂ ਸਾਹਮਣੇ ਲਿਆ ਕੇ ਖੜੀਆਂ ਕਰ ਦਿੱਤੀਆਂ। ਸਭ ਨੂੰ ਪੁਰਾਣਾ ਸਮਾਂ ਯਾਦ ਆਉਣ ਲੱਗ ਗਿਆ ਕਿ ਜਦੋਂ ਪਿਛਲੇ ਸਮਿਆਂ ਦੇ ਵਿੱਚ ਮੀਂਹ ਨਹੀਂ ਸੀ ਕਈ ਕਈ ਦਿਨ ਪੈਂਦੇ, ਤਾਂ ਔਰਤਾਂ ਇਸੇ ਤਰ੍ਹਾਂ ਹੀ ਇਕੱਠੀਆਂ ਹੁੰਦੀਆਂ, ਤਾਂ ਉਹਨਾਂ ਦੇ ਵੱਲੋਂ ਗੁੱਡੀ ਫੂਕੀ ਜਾਂਦੀ, ਉਸ ਤੋਂ ਬਾਅਦ ਕੁਝ ਮਿੱਠਾ ਬਣਾਇਆ ਜਾਂਦਾ ਹੈ ਅਤੇ ਉਹ ਆਪਸ ਦੇ ਵਿੱਚ ਵੰਡ ਕੇ ਖਾਇਆ ਜਾਂਦਾ ਸੀ। ਸੋ ਪਿੰਡ ਦੀਆਂ ਔਰਤਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਮੀਡੀਆ ਦੇ ਵੱਲੋਂ, ਤਾਂ ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਫਿਰ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਹ ਅੱਜ ਇਹ ਕੀ ਕਰ ਰਹੇ ਹੋ ਤੁਸੀਂ?
ਇਹ ਅਸੀਂ ਜੀ ਗੁੱਡੀ ਫੂਕ ਰਹੇ ਹਾਂ ਜੀ।
ਕਾਹਤੋਂ ਫੂਕ ਰਹੇ ਹੋ?
ਵੀ ਮੀਂਹ ਆਵੇ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕਿਸੇ ਪਾਸੋਂ ਸਾਫ਼ ਨਹੀਂ ਲੱਗ ਰਹੀ ਮੀਂਹ ਦੇ।
ਅੱਛਾ, ਇਹ ਗੁੱਡੀ ਫੂਕਣਾ ਕੋਈ ਪੁਰਾਣੀ ਰਵਾਇਤ ਹੈ ਇਸ ਤਰ੍ਹਾਂ ਦੀ?
ਹਾਂਜੀ, ਪੁਰਾਣੀ ਰਵਾਇਤ ਹੈ ਜੀ।
ਵੀ ਅੱਛਾ, ਠੀਕ ਹੈ।
ਹਾਂਜੀ, ਪਹਿਲਾਂ ਜ਼ਮਾਨੇ 'ਚ ਵੀ ਫੂਕਦੇ ਸੀ, ਅੱਜ ਵੀ ਇਹ ਉਪਰਾਲਾ ਕੀਤਾ ਗਿਆ ਜੀ ਸਾਰਿਆਂ ਨੇ ਰਲ ਕੇ।
ਅੱਜ ਇਹ ਕਿਹੜੇ ਮਹੱਲੇ ਦੇ, ਕਿੱਥੋਂ ਦੇ ਨੇ ਇਹ?
ਮਾਈਆਂ ਪੱਤੀ ਤੇ ਜੀ।
ਭਵਾਨੀਗੜ੍ਹ ਤੋਂ?
ਹਾਂਜੀ ਹਾਂਜੀ।
ਅੱਛਾ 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 ਅੱਛਾ।
ਇਹ ਗੁੱਡੀ ਤਾਂ ਫੂਕੀ ਹੈ ਵੀ ਮੀਂਹ ਪਵੇ ਜੇ। ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ, ਪੇਕੇ ਸਹੁਰੇ ਬਣਦੇ, ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ, ਫੇਰ ਆਪਣੇ ਗੁਲਗੁਲੇ ਪਕਾ ਕੇ ਜੂਹ ਟੱਪ ਕੇ ਗੁੱਡੀ ਫੂਕ ਕੇ ਆਉਂਦੀਆਂ। ਇੱਕ ਪਿੱਟ ਸਿਆਪਾ ਕਰਦੀ ਆ, ਮਾਂ ਬਣਦੀ, ਭਰਜਾਈ ਬਣਦੀ, ਦਾਦੀ ਬਣਦੀ, ਸਾਰੇ ਪੇਕੇ ਸਹੁਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ। ਪਰਮਾਤਮਾ ਇੰਨਾ ਦਿਆਲ ਹੋ ਜਾਂਦਾ ਤੇ ਮੀਂਹ ਪੈ ਜਾਂਦਾ ਸੀਗਾ ਉਸ ਟਾਈਮ 'ਚ ਪਹਿਲਾਂ ਅੱਗੇ ਜੀ, ਜਿਹੜੇ ਪਹਿਲੇ ਸਮੇਂ ਹੁੰਦੇ ਸੀਗੇ ਜੀ। ਪਰਮਾਤਮਾ ਨੇ ਇਹੀ ਕਹਿਣਾ ਚਾਹੁੰਦੇ ਆ ਜੀ, ਬਸ ਜਿਵੇਂ ਇਕੱਠੇ ਹੋ ਕੇ ਅਣਥੱਕ ਹੋ ਕੇ ਮਾਈਆਂ ਨੇ ਸੇਵਾ ਕਰੀ ਆ, ਸਾਰਾ ਦਾ ਆਟਾ ਪਾਣੀ ਇਕੱਠਾ ਕਰਿਆ, ਇਕੱਠਾ ਕਰਕੇ ਫਿਰ ਆਪਣੀ ਸਵੇਰ ਦੇ ਬਣਾਉਣ ਲੱਗੀਆਂ ਪਈਆਂ ਨੇ ਮਾਈਆਂ। ਮੀਂਹ ਪੈਣਾ ਚਾਹੀਦਾ, ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਆ, ਮੀਂਹ ਵਾਸੇ ਤੇਰੀ ਰਹਿਮਤ ਦਾ, ਵੀ ਮੀਂਹ ਪੈਣਾ ਚਾਹੀਦਾ ਜੀ।
ਸਾਨੂੰ ਆਏ ਆ ਵੀ ਬੇਟਾ ਵੀ ਭੈਣਾਂ, ਧੀਆਂ, ਕੁਮਾਰੀਆਂ, ਗੁੱਡੀਆਂ ਸਾਰੀਆਂ ਜਿੰਨੀਆਂ ਸਹੁਰਿਆਂ ਤੋਂ ਆਈਆਂ ਮਈਆਂ ਕੁੜੀਆਂ ਹੁੰਦੀਆਂ ਤੀਆਂ, ਸਾਰੀਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ। ਹੁਣ ਤਾਂ ਕੋਈ ਕੁੜੀ ਦੂਜੀ ਨਾਲ ਦੂਜੀ ਕੋਈ ਰਲ ਕੇ ਹੀ ਰਾਜੀ ਨਹੀਂ। ਹੁਣ ਤਾਂ ਦੋ ਘੜੀ ਬੜੀਆਂ ਬੁੱਢੀਆਂ ਨੂੰ ਇਕੱਠਾ ਕਰਨਾ ਪੈਂਦਾ ਸਮਾਨ। ਉਹੀ ਕਹਿੰਦੀਆਂ ਨੇ ਵੀ ਸਾਡੇ ਪੁੱਤ ਪੋਤੇ ਸੁੱਕੀਆਂ ਜ਼ਮੀਨਾਂ ਵਾਹੁੰਦੇ ਨੇ, ਵੀ ਸਾਨੂੰ ਪਰਮਾਤਮਾ ਤੂੰ ਇੰਦਰ ਦੇਵਤਾ ਹੀ ਦਿਆਲ ਹੋ, ਵੀ ਸਾਨੂੰ ਮੀਂਹ ਦੀ ਲੋੜ ਹੈ, ਬੱਚਿਆਂ ਨੂੰ ਬਹੁਤ ਜ਼ਿਆਦਾ ਵੀ ਮੀਂਹ ਪੈਣਾ ਚਾਹੀਦਾ। ਪਿਆਰ ਵੀ ਵੱਧਦਾ ਜੀ, ਇਕੱਠੀਆਂ ਹੋਈਆਂ ਨੇ ਜਦ ਤੜਕੇ ਦੀਆਂ ਬੀਬੀਆਂ ਸਾਰੀਆਂ, ਕੋਈ ਵਿਚਾਰੀ ਅੰਦਰੋਂ ਬਾਹਰ ਵੀ ਨਹੀਂ ਨਿਕਲਦੀ ਕਦੇ, ਜਿਹੜੀ ਉਹ ਬੀਬੀ ਵੀ ਅੱਜ ਇੱਥੇ ਪਹੁੰਚੂਗੀ, ਦੂਜੀ ਦੂਜੀ ਦੀ ਸਹੇਲੀ ਬਣੂਗੀ, ਪਿਆਰ ਵਧੂਗਾ, ਗਾਹਾਂ ਨੂੰ ਇਹਨਾਂ ਨੂੰ ਅਗਲੀ ਪੀੜ੍ਹੀ ਨੂੰ ਆਉਣ ਵਾਲੀ ਨੂੰ ਸਾਰਾ ਪਤਾ ਲੱਗੂਗਾ ਵੀ ਆਪਾਂ ਇਹ ਗੁੱਡੀ ਫੂਕੀ ਨੇ।
ਅਸੀਂ ਜੀ ਆਹ ਰਲ ਮਿਲ ਕੇ ਅਸੀਂ ਰਾਸ਼ਨ ਇਕੱਠਾ ਕਰਿਆ ਜੀ, ਘਰ ਘਰ ਫਿਰ ਕੇ ਚੁਟਕੀ ਚੁਟਕੀ ਆਟੇ ਦੀ ਯਾਰ ਮਿੱਠਾ ਤੇਲ ਲਿਆ, ਸਾਰੇ ਫਿਰ ਕੇ ਅਸੀਂ ਆਖਿਆ ਵੀ ਰੱਬ ਤੋਂ ਮੀਂਹ ਪਵਾਉਣਾ ਹੈ। ਬਹੁਤ ਗਰਮੀ ਹੈ, ਸਾਰੇ ਔਖੇ ਹੋ ਰਹੇ ਨੇ ਜੀਰੀ ਲਾਉਣ ਤੋਂ ਵੀ ਬਹੁਤ। ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਮੀਂਹ ਪੈ ਜੇ।
ਤਾਂ ਇਸ ਪੰਜਾਬੀ ਪੁਰਾਣੇ ਸੱਭਿਆਚਾਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕੀ ਲੱਗਦਾ ਹੈ ਕਿ ਇਹ ਖਬਰ ਦੇਖਣ ਤੋਂ ਬਾਅਦ ਤੁਹਾਨੂੰ ਵੀ ਆਪਣਾ ਪੁਰਾਣਾ ਸੱਭਿਆਚਾਰ ਜ਼ਰੂਰ ਯਾਦ ਆ ਗਿਆ ਹੋਵੇਗਾ ਕਿ ਜਦੋਂ ਮੀਂਹ ਨਹੀਂ ਸੀ ਪੈਂਦੇ ਤਾਂ ਉਦੋਂ ਅਜਿਹਾ ਜੋ ਕਿ ਤਰਕੀਬ ਅਪਣਾਈ ਜਾਂਦੀ ਸੀ, ਸਿਆਣਿਆਂ ਦੇ ਮੁਤਾਬਕ ਅਜਿਹਾ ਕੰਮ ਕੀਤਾ ਜਾਂਦਾ ਸੀ ਤਾਂ ਮੀਂਹ ਵੀ ਜੋ ਕਿ ਪੈ ਜਾਂਦੇ ਸੀ ਨਾਲ ਦੀ ਨਾਲ ਹੀ। ਕੁਝ ਦਿਨਾਂ ਬਾਅਦ ਹੀ ਕਹਿ ਲਵੋ ਕਿ ਮੀਂਹ ਵੀ ਜੋ ਕਿ 1-2 ਦਿਨ ਬਾਅਦ ਪੈ ਜਾਂਦੇ ਸੀ, ਜਦੋਂ ਅਜਿਹਾ ਪਿੰਡ ਦੀਆਂ ਔਰਤਾਂ ਤੇ ਕੁੜੀਆਂ ਦੇ ਵੱਲੋਂ ਕੀਤਾ ਜਾਂਦਾ ਸੀ। ਤਾਂ ਮੁੜ ਤੋਂ ਜੋ ਕਿ ਇਹੀ ਰੀਤ ਅਪਣਾਈ ਜਾ ਰਹੀ ਹੈ, ਮੁੜ ਤੋਂ ਪੰਜਾਬ ਦੇ ਵਿੱਚ ਪੁਰਾਣਾ ਸੱਭਿਆਚਾਰ ਦੁਹਰਾਇਆ ਜਾ ਰਿਹਾ ਹੈ। ਦੇਖਦੇ ਰਹੋ Chardikla Time TV. ਧੰਨਵਾਦ।